फिर से एक बार उजड़ जाते हैं, चल तेरे इश्क में पड़ जाते हैं, चल तेरे इश्क में।
ਜੋ ਮਿਊਜ਼ਿਕ ਦੀ ਜਿਹੜੀ ਤਾਲੀਮ ਹੈ ਸਾਨੂੰ, ਉਹ ਸਾਡੀ ਮਾਂ ਨੇ ਸਾਨੂੰ ਜਨਮ ਦੇ ਨਾਲ ਹੀ ਦਿੱਤੀ। ਲਾਈਨਸ ਘੱਟ ਗਈਆਂ ਨੇ, ਗਾਉਣਾ ਘੱਟ ਗਿਆ, ਮਿਊਜ਼ਿਕ ਵਾਈਬ ਵਾਈਬ ਚਾਹੀਦੀ ਹੈ ਲੋਕਾਂ ਨੂੰ ਕਿ ਸਾਨੂੰ ਸਿਰਫ ਵਾਈਬ ਚਾਹੀਦੀ ਹੈ।
ਤੁਸੀਂ ਜਦ ਹੱਸਦੇ ਸੱਜਣਾ ਸਾਡੇ
ਚੇਂਜ ਇੰਨੀ ਹੈ, ਹੈ ਤਾਂ ਉਹੀ ਜੀ, ਮਿਊਜ਼ਿਕ ਤਾਂ ਉਹੀ ਰਹਿਣਾ ਗਾ।
ਕਿ ਸਾਡਾ ਦਿਨ ਨਹੀਂ ਚੜ੍ਹਦਾ ਉਹ ਜਦ ਤੱਕ ਤੱਕੀਏ ਨਾ ਤੁਹਾਨੂੰ, ਸਾਡੇ ਲਈ ਤਾਂ ਦੁਪਹਿਰੇ ਵੀ ਉਦੋਂ ਤੱਕ ਰਾਤ ਹੀ ਰਹਿੰਦੀ। ਤੁਸੀਂ ਜਦ ਹੱਸਦੇ ਹੋ ਸੱਜਣਾ ਸਾਡੇ ਸੀਨੇ ਠੰਡ ਪੈਂਦੀ।
ਸ਼ਹਿਨਾਜ਼ ਜੀ, ਤੁਹਾਡਾ ਜਿਹੜਾ ਬ੍ਰੈਸਲੇਟ ਲੱਗ ਪਾਇਆ ਹੋਇਆ ਹੈ, ਇਹ ਸਲਮਾਨ ਖਾਨ ਉਹਨਾਂ ਦੇ ਵੀ ਪਾਇਆ ਹੁੰਦਾ ਹੈ, ਇਹ ਕੋਈ ਖਾਸ?
ਹਾਂਜੀ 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 ਹਾਂਜੀ। ਇਹ ਜੀ ਮੈਂ ਇੱਕ ਜਗ੍ਹਾ 'ਤੇ ਮੈਂ ਪਰਫੋਰਮ ਕੀਤਾ ਸੀਗਾ ਔਰ ਸਲਮਾਨ ਸਰ ਨੇ ਖੁਸ਼ ਹੋ ਕੇ ਮੈਨੂੰ ਗਿਫਟ ਕੀਤਾ ਸੀਗਾ ਇੱਕ ਇਹ ਔਰ ਇੱਕ ਘੜੀ।
ਰਾਂਝਾ ਜੋਗੜਾ ਬਣਿਆ ਆ, ਮੱਥੇ ਵਾਲੀ ਕੁੰਡਲ ਸਜਾਇਆ, ਤੈਨੂੰ ਤਰਸ ਰਤਾ ਨਹੀਂ ਆਇਆ, ਥੱਕ ਗਈਆਂ ਉਡੀਕ ਚ ਅੱਖੀਆਂ ਵੇ ਰਾਂਝਾ ਜੋਗੜਾ, ਰਾਂਝਾ ਜੋਗੜਾ, ਰਾਂਝਾ ਜੋਗੜਾ ਬਣਿਆ ਆ। ਵੇ ਅਸੀਂ ਕੀ ਤੇਰੇ ਕੁਝ ਨਹੀਂ ਲੱਗਦੇ ਵੇ, ਕੁਝ ਨਹੀਂ ਲੱਗਦੇ ਵੇ, ਕੁਝ ਨਹੀਂ ਲੱਗਦੇ। ਉਹ ਲਾ ਕੇ ਅੱਖੀਆਂ ਤੁਰ ਗਿਆ ਢੋਲਾ ਵੇ, ਤਾਨੇ ਮਿਹਣੇ ਦੇਵੇ ਜੱਗ, ਇਹਨੂੰ ਪੁੱਛੋ ਕੀ ਹਾਲ ਬਣਾਇਆ। ਰਾਂਝਾ ਜੋਗੜਾ, ਰਾਂਝਾ ਜੋਗੜਾ, ਓ ਰਾਂਝਾ ਜੋਗੜਾ ਬਣਿਆ ਆ।
Punjabi Tribune ਦੇ ਆਨਲਾਈਨ ਪਲੇਟਫਾਰਮ ਉੱਤੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਅਜਿਹੇ ਦੋ ਉੱਭਰਦੇ ਨੌਜਵਾਨ ਗਾਇਕਾਂ ਦੇ ਰੂਬਰੂ ਕਰਨ ਜਾ ਰਹੇ ਹਾਂ, ਜਿਨ੍ਹਾਂ ਨੂੰ ਸੰਗੀਤ ਦੀ ਗੁੜ੍ਹਤੀ ਵਿਰਾਸਤ ਵਿੱਚ ਮਿਲੀ ਹੈ। ਇਹਨਾਂ ਨੇ ਨਿੱਕੀ ਉਮਰੇ ਹੀ ਗਾਉਣਾ ਸ਼ੁਰੂ ਕਰ ਦਿੱਤਾ ਸੀ। ਟੀਵੀ ਸ਼ੋਅ ਰਾਈਜ਼ਿੰਗ ਸਟਾਰ ਨਾਲ ਇਹਨਾਂ ਦੀ ਗੁੱਡੀ ਚੜ੍ਹੀ। ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਬਾਲੀਵੁੱਡ ਨਾਲ ਵੀ ਇਹ ਜੁੜੇ ਰਹੇ ਹਨ। ਸ਼ਹਿਨਾਜ਼ ਜੀ ਤੇ ਸਾਹਿਲ ਜੀ, ਤੁਹਾਡਾ ਇਸ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ। ਸ਼ਹਿਨਾਜ਼ ਜੀ, ਜਿਵੇਂ ਕਿ ਮੈਂ ਕਿਹਾ, ਤੁਹਾਨੂੰ ਸੰਗੀਤ ਦੀ ਗੁੜ੍ਹਤੀ ਵਿਰਾਸਤ ਵਿੱਚ ਮਿਲੀ ਹੈ। ਤੁਸੀਂ ਸਾਨੂੰ, ਸਾਡੇ ਦਰਸ਼ਕਾਂ ਨੂੰ ਆਪਣੇ ਪਰਿਵਾਰ ਬਾਰੇ ਕੁਝ ਦੱਸੋ।
ਜੀ ਬੇਸ਼ੱਕ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਦਾ ਟ੍ਰਿਬਿਊਨ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਾਡੇ ਦੋਨਾਂ ਭਰਾਵਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ ਅਲੈਕੁਮ, ਆਦਾਬ। ਜਿਹੜੀ ਮਿਊਜ਼ਿਕ ਦੀ ਗੁੜ੍ਹਤੀ, ਅਸੀਂ ਬਲੈਸਡ ਹਾਂ ਜੀ ਅਸੀਂ, ਕਿਉਂਕਿ ਜਿਸ ਪਰਿਵਾਰ 'ਚ ਸਾਡਾ ਜਨਮ ਹੋਇਆ ਔਰ ਉਹ ਸਾਰੇ ਮਿਊਜ਼ਿਕ ਨਾਲ ਰਿਲੇਟਡ ਨੇ ਔਰ ਸਭ ਨੇ ਆਪਣੇ ਆਪਣੇ ਟਾਈਮ 'ਤੇ ਚੰਗਾ ਨਾਮ ਕਮਾਇਆ ਔਰ ਚੰਗਾ ਮਿਊਜ਼ਿਕ ਪ੍ਰੈਜ਼ੈਂਟ ਕੀਤਾ। ਅਸੀਂ ਬਲੈਸਡ ਹਾਂ ਕਿ ਅਸੀਂ ਉਸ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ। ਸਾਡੇ ਪੜਦਾਦਾ ਜੀ ਸ਼੍ਰੀ ਵਧਾਵਾ ਖਾਨ ਜੀ, ਉਹ ਜਿੱਦਾਂ ਕਹਿ ਲਓ
ਰਾਜ ਗਏ।
ਰਾਜ ਗਾਇਕ ਜਿਹਨੂੰ ਰਾਜ ਦਰਬਾਰ ਗਾਇਕ ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਜਿਵੇਂ ਪਟਿਆਲਾ ਘਰਾਣਾ ਹੋ ਗਿਆ ਜਾਂ ਹੋਰ ਇੱਦਾਂ ਜਿੱਦਾਂ ਦਰਬਾਰ ਜਿੱਦਾਂ ਆਪਣੇ ਪੰਜਾਬ ਦੇ ਵਿੱਚ। ਮੇਰੇ ਭੂਆ ਜੀ ਦੱਸਦੇ ਹੁੰਦੇ ਨੇ, ਕਹਿੰਦੇ ਜਦੋਂ ਗਾਉਣ ਜਾਂਦੇ ਸੀਗੇ ਤੇ ਉਹ ਇੱਕ ਮੁੰਦਰੀ ਲੈਂਦੇ ਹੁੰਦੇ ਸੀਗੇ ਵੀ ਤੋਲੇ ਦੀ ਮੁੰਦਰੀ ਦਓਗੇ ਤਾਂ ਆਊਂਗਾ ਗਾਉਣ, ਤੇ ਉਹ ਛਾਂਪ ਛਾਂਪ ਕਹਿੰਦੇ ਹੁੰਦੇ ਸੀ ਉਦੋਂ, ਤੇ ਉਹ ਗਾਉਂਦੇ ਹੁੰਦੇ ਸੀਗੇ।
ਅੱਛਾ।
ਫਿਰ ਸਾਡੇ ਦਾਦਾ ਜੀ ਕਾਕਾ ਖਾਨ ਜੀ ਔਰ ਮੇਰੇ ਫਾਦਰ ਸਾਹਿਬ ਦਰਸ਼ਨ ਖਾਨ ਜੀ, ਫਿਰ ਸਾਡੀ ਵੱਡੀ ਭੈਣ ਗੁਰਲੇਜ਼ ਅਖਤਰ, ਛੋਟੀ ਭੈਣ ਜੈਸਮੀਨ ਅਖਤਰ, ਔਰ ਫਿਰ ਅਸੀਂ ਅਖਤਰ ਬ੍ਰਦਰਸ। ਔਰ ਕਹਿ ਲਓ ਕਿ ਇਹ ਸਾਡੇ ਮਾਂ ਪਿਓ ਦੀਆਂ, ਸਾਡੇ ਬਜ਼ੁਰਗਾਂ ਦੀਆਂ ਅਸੀਸਾਂ ਨੇ, ਦੁਆਵਾਂ ਨੇ ਉਹਨਾਂ ਦੀਆਂ ਕਿ ਜਿਹੜਾ ਸਾਨੂੰ ਉਸ ਪਰਿਵਾਰ ਦੇ ਵਿੱਚੋਂ ਜੋ ਮਿਊਜ਼ਿਕ ਦੀ ਜਿਹੜੀ ਤਾਲੀਮ ਹੈ ਸਾਨੂੰ, ਉਹ ਸਾਡੀ ਮਾਂ ਨੇ ਸਾਨੂੰ ਜਨਮ ਦੇ ਨਾਲ ਹੀ ਦਿੱਤੀ। ਸ਼ੁਕਰ ਹੈ ਪਰਮਾਤਮਾ ਦਾ ਇਹ ਚੀਜ਼। ਬਾਕੀ ਬਾਏ ਦਾ ਟਾਈਮ ਹਰ ਦਿਨ ਬੰਦਾ ਸਿੱਖਦਾ ਨਵਾਂ ਨਵਾਂ, ਉਹ ਅਸੀਂ ਸਿੱਖ ਰਹੇ ਹਾਂ ਜੀ ਔਰ ਸਿੱਖਦੇ ਰਵਾਂਗੇ ਸਾਰੀ ਜ਼ਿੰਦਗੀ ਜੀ।
ਸੰਗੀਤ ਇੰਡਸਟਰੀ ਵਿੱਚ ਜਿਹੜਾ ਬਦਲਾਅ ਆ ਰਿਹਾ ਉਹਨੂੰ ਕਿਵੇਂ ਦੇਖਦੇ ਹੋ? ਪਹਿਲੇ ਤੁਹਾਡੇ ਪੜਦਾਦਾ ਜੀ, ਫਿਰ ਦਾਦਾ ਜੀ, ਫਿਰ ਤੁਹਾਡੇ ਫਾਦਰ, ਹੁਣ ਤੁਸੀਂ ਦੋਵੇਂ ਭਰਾ।
ਸਿਰਫ ਸੰਗੀਤ ਇੰਡਸਟਰੀ 'ਚ ਬਦਲਾਅ ਨਹੀਂ ਹੁੰਦਾ ਜੀ, ਮੇਰੇ ਹਿਸਾਬ ਨਾਲ ਮੈਨੂੰ ਇੱਦਾਂ ਲੱਗਦਾ ਕਿ ਅਗਰ ਆਪਾਂ ਸੌ ਸਾਲ ਪਿੱਛੇ ਜਾਂਦੇ ਹਾਂ ਤਾਂ ਅਗਰ ਆਪਾਂ ਸ਼ੂਟ ਵੀ ਕਰ ਰਹੇ ਹਾਂ, ਪਹਿਲਾਂ ਟੀ ਵੀ ਕੁਛ ਹੋਰ ਸੀ, ਕੈਮਰਾਜ਼ ਕੁਛ ਹੋਰ ਸੀਗੇ, ਅਪਗ੍ਰੇਡ ਹੁੰਦਾ ਹੈਗਾ ਔਰ ਬਦਲਾਵ ਜਨਰੇਸ਼ਨ ਦੇ ਹਿਸਾਬ ਨਾਲ ਹੋ ਜਾਂਦਾ ਜੀ ਕਿ ਅੱਜ ਦੀ ਜਨਰੇਸ਼ਨ ਨੂੰ ਫੀਲ ਮਿਊਜ਼ਿਕ ਦਾ ਕੁਛ ਹੋਰ ਚਾਹੀਦਾ, ਪੁਰਾਣਾ ਫੀਲ ਕੁਛ ਹੋਰ ਸੀਗਾ। ਅੱਜ ਥੋੜ੍ਹਾ ਜਿਹਾ ਅਸੀਂ ਥੋੜ੍ਹਾ ਜਿਹਾ ਵੈਸਟਰਨ ਮਿਊਜ਼ਿਕ, ਵੈਸਟਰਨ ਕਲਚਰ ਵੱਲ ਅਸੀਂ ਜ਼ਿਆਦਾ ਤਰਜੀਹ ਦਿੰਦੇ ਹਾਂ ਉਹਨੂੰ, ਸਾਡੇ ਯੰਗਸਟਰ ਵੀ ਤਰਜੀਹ ਦਿੰਦੇ ਨੇਗੇ। ਔਰ ਲੇਕਿਨ ਜੜ੍ਹਾਂ ਉਹੀ ਨੇ ਜੋ ਸੌ ਸਾਲ ਹਜ਼ਾਰ ਸਾਲ ਪਹਿਲਾਂ ਜੋ ਪੁਰਾਣਾ ਚੱਲਦਾ ਆ ਰਿਹਾ ਹੈਗਾ ਉਹੀ ਨੇ, ਉਹਦੇ ਚੋਂ ਹੀ ਅਸੀਂ ਇਨਫੈਕਟ ਹੁਣ ਤਾਂ ਇਹ ਘੱਟ ਹੁੰਦਾ ਜਾ ਰਿਹਾ ਹੈਗਾ, ਲਾਈਨਸ ਘੱਟ ਗਈਆਂ ਨੇ, ਗਾਉਣਾ ਘੱਟ ਗਿਆ, ਮਿਊਜ਼ਿਕ ਵਾਈਬ ਵਾਈਬ ਚਾਹੀਦੀ ਹੈ ਲੋਕਾਂ ਨੂੰ ਕਿ ਸਾਨੂੰ ਸਿਰਫ ਵਾਈਬ ਚਾਹੀਦੀ ਹੈ। ਚੇਂਜ ਇੰਨੀ ਹੈ, ਹੈ ਤਾਂ ਉਹੀ ਜੀ, ਮਿਊਜ਼ਿਕ ਤਾਂ ਉਹੀ ਰਹਿਣਾ ਗਾ।
ਤੁਹਾਡੇ ਵੱਡੇ ਭੈਣ ਗੁਰਲੇਜ਼ ਅਖਤਰ ਤੇ ਛੋਟੀ ਭੈਣ ਜਾਸਮੀਨ ਅਖਤਰ, ਇਹ ਵੀ ਸੰਗੀਤ ਦੇ ਪੇਸ਼ੇ 'ਚ ਹੀ ਨੇ। ਜਾਸਮੀਨ ਨੇ ਤਾਂ ਕੁਝ ਫਿਲਮਾਂ ਵੀ ਕੀਤੀਆਂ ਨੇ। ਕੀ ਕਦੀ ਤੁਹਾਨੂੰ ਦੋਵਾਂ ਭਰਾਵਾਂ ਨੂੰ ਵੀ ਕਿਸੇ ਨੂੰ ਆਫਰ ਆਈ ਹੋਵੇ ਵੀ ਫਿਲਮਾਂ ਦੀ, ਜਾਂ ਤੁਸੀਂ ਸੋਚਿਆ ਹੋਵੇ ਵੀ ਹਾਂ ਵੀ ਅੱਗੇ ਅਸੀਂ ਇੰਡਸਟਰੀ ਦੇ ਵਿੱਚ ਜਾਣਾ, ਬਾਲੀਵੁੱਡ ਜਾਂ ਬਾਲੀਵੁੱਡ?
ਦੱਸੋ ਜੀ ਸਰ।
ਹਾਂਜੀ, ਜ਼ਰੂਰ ਸੋਚੇ, ਬਟ ਪਹਿਲਾਂ ਅਸੀਂ ਗਾਉਣ ਵੱਲ ਧਿਆਨ ਦੇਈਏ।
ਦੇਖੀਏ, ਮੇਨ ਖਿੱਤਾ ਸਾਡਾ ਹੈਗਾ ਜੀ ਮਿਊਜ਼ਿਕ,
ਸਿੰਗਰ।
ਓਕੇ।
ਕੁਛ ਮਿਊਜ਼ਿਕ ਦੇ ਵਿੱਚ ਕਰੀਏ ਪਹਿਲਾਂ, ਹੈ ਨਾ। ਹਾਲੇ ਤਾਂ ਅਸੀਂ ਲੱਗੇ ਹੋਏ ਹਾਂ ਜੀ, ਮਿਹਨਤ ਕਰਨ ਲੱਗੇ ਹੋਏ ਹਾਂ ਔਰ ਬਹੁਤ thank you ਸਾਡੇ ਚਾਹਣ ਵਾਲਿਆਂ ਦਾ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਪਿਆਰ ਦਿੰਦੇ ਹੋ ਤੁਸੀਂ। ਤੇ ਹਾਲੇ ਤਾਂ ਇਹ ਜਰਨੀ ਸਟਾਰਟ ਹੋਈ ਹੈ, ਪਹਿਲਾਂ ਇਹਦਾ ਲੁਤਫ ਲੈ ਲਈਏ, ਪਹਿਲਾਂ ਇਹ ਸਿੱਖ ਲਈਏ, ਫਿਰ ਐਂਟਰ ਕਰਾਂਗੇ ਅਸੀਂ, ਹੰਡਰਡ ਪਰਸੈਂਟ ਕਰਾਂਗੇ ਜੀ।
ਜੀ
ਜਦੋਂ ਵੀ ਮੌਕਾ ਮਿਲੇਗਾ ਅਸੀਂ ਜਾਣ ਨਹੀਂ ਦੇਵਾਂਗੇ, ਪਰ ਹਾਂ ਆਵਾਂਗੇ ਉਦੋਂ ਜਦੋਂ ਫੁੱਲ ਤਿਆਰ ਹੋਵਾਂਗੇ।
ਸਾਹਿਲ, ਸਵਾਲ ਹੈ ਤੁਹਾਡੇ ਲਈ ਵੈਸੇ, ਤੁਸੀਂ ਦੋਨੋਂ ਉਸ ਪ੍ਰੋਗਰਾਮ ਦੇ ਵਿੱਚ ਸੀ, ਰਾਈਜ਼ਿੰਗ ਸਟਾਰ ਦਾ ਤਜਰਬਾ ਕਿਵੇਂ ਸੀ ਤੁਹਾਡਾ?
ਜੀ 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 ਜੀ।
ਤਜਰਬਾ ਬਹੁਤ ਵਧੀਆ ਜੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਉੱਥੋਂ।
ਕਿਉਂਕਿ ਤੁਸੀਂ ਬਹੁਤ ਵੱਡੇ ਵੱਡੇ ਕਲਾਕਾਰ, ਦਿਲਜੀਤ ਦੋਸਾਂਝ ਵੀ ਸੀਗੇ ਉਹਦੇ ਜੱਜ ਦੇ, ਗੁਰਦਾਸ ਮਾਨ ਹੁਣੀ ਵੀ ਆਏ, ਫਿਰ ਆਪਣੇ ਇੱਕ ਹੋਰ ਸ਼ੰਕਰ ਮਹਾਦੇਵਨ ਹੁਣੀ ਸੀਗੇ।
ਜੀ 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 ਸ਼ੰਕਰ ਸਰ ਸੀਗੇ, ਸ਼ੰਕਰ ਮਹਾਦੇਵਨ ਜੀ। ਜੀ ਜੀ
ਵੀ ਕਿਵੇਂ ਤਜਰਬਾ ਰਿਹਾ? ਇੱਕ ਮੈਂ ਗੁਲਜ਼ਾਰ ਉਹਨਾਂ ਦੀ ਵੀ ਟਿੱਪਣੀ ਦੇਖ ਰਿਹਾ ਸੀ, ਉਹਨਾਂ ਨੇ ਵੀ ਤੁਹਾਡੇ ਬਾਰੇ ਬਹੁਤ ਵਧੀਆ ਟਿੱਪਣੀ ਕੀਤੀ ਸੀਗੀ ਮਤਲਬ।
ਹਾਂਜੀ ਹਾਂਜੀ। ਉਹ ਇੱਦਾਂ ਹੋਇਆ ਸੀਗਾ ਜੀ, ਜਦੋਂ ਅਸੀਂ ਰਾਈਜ਼ਿੰਗ ਸਟਾਰ 'ਚ ਸੀ ਭਾਜੀ, ਉਦੋਂ ਅਸੀਂ ਮੂਵੀ 'ਚ ਗਾਇਆ ਸੀਗਾ ਦਿਲਜੀਤ ਭਾਈ ਦੀ,
ਸੂਰਮਾ ਮੂਵੀ ਆਈ ਸੀ ਨਾ ਉਹਨਾਂ ਦੀ।
ਅੱਛਾ ਜੀ,
ਸੂਰਮਾ ਮੂਵੀ ਆਈ ਸੀ ਦਿਲਜੀਤ ਭਾਜੀ ਦੀ, ਅਤੇ ਉਹਦੇ 'ਚ ਜਿਹੜੇ ਗਾਣੇ ਲਿਖੇ ਸੀ ਉਹ ਗੁਲਜ਼ਾਰ ਸਾਹਿਬ ਨੇ ਲਿਖੇ ਸੀਗੇ
ਹਾਂ,
ਅੱਛਾ।
ਅਤੇ ਮਿਊਜ਼ਿਕ ਸੀਗਾ ਉਹ ਸ਼ੰਕਰ ਅਹਿਸਾਨ ਲਾਏ। ਉਦੋਂ ਸਾਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਵੱਡੇ ਵੱਡੇ ਦਿੱਗਜ ਲੋਕਾਂ ਨੂੰ, ਅਤੇ ਨਾਲ ਬੈਠਣ ਦਾ ਮੌਕਾ ਮਿਲਿਆ। ਅਸੀਂ ਬਲੈਸਡ ਹਾਂ। ਅਤੇ
ਇਹ ਜਰਨੀ ਹੈ ਜੀ ਰਿਐਲਿਟੀ ਸ਼ੋਅ ਤੋਂ, ਜਿਹੜਾ ਕਹਿ ਲਓ ਕਿ ਤਰਾਸ਼ਣਾ, ਉਹ ਜਿਹੜੇ ਦੋ ਚਾਰ ਪੰਜ ਮਹੀਨੇ ਜਿਹੜੇ ਅਸੀਂ ਉੱਥੇ ਹੁੰਦੇ ਆ ਨਾ ਜੀ, ਉਹ ਬੜਾ ਕੁਝ ਸਿਖਾਉਂਦੇ ਨੇਗੇ। ਕਿ ਅੱਜ ਆਪਾਂ ਇੰਟਰਵਿਊ ਕਰ ਰਹੇ ਹਾਂ, ਸ਼ਾਇਦ ਇਹ ਉਹ ਜਰਨੀ ਦਾ ਪਾਰਟ ਹੈ, ਕਿਉਂਕਿ ਅਸੀਂ ਉੱਥੇ ਰਿਐਲਿਟੀ ਸ਼ੂਟ ਹੁੰਦਾ ਗਾ, ਹਰ ਇੱਕ ਐਪੀਸੋਡ ਤੋਂ ਪਹਿਲਾਂ, ਹਰ ਇੱਕ ਐਪੀਸੋਡ ਤੋਂ ਬਾਅਦ ਉਹ ਸ਼ੂਟ ਕਰਦੇ ਆ, ਗੱਲਬਾਤ ਕਰਨੀ, ਫਿਰ ਉਹ ਤੋਂ ਕੰਟੀਨਿਊਟੀ ਬਣਦੀ ਹੈ। ਮਿਊਜ਼ਿਕ ਤਾਂ ਇੱਕ ਜਰਨੀ ਸਿੱਖਦੇ ਹੀ ਹਾਂ ਉੱਥੋਂ, ਮਿਊਜ਼ਿਕ ਦੇ ਵਿੱਚ ਤਾਂ ਬਹੁਤ ਕੁਝ ਸਿੱਖਦੇ ਹਾਂ, ਬਟ ਓਵਰਆਲ ਜੋ ਇਸ ਕਰੀਅਰ ਦੇ ਵਿੱਚ ਜੋ ਸਾਨੂੰ ਅੱਗੇ ਜਾ ਕੇ ਜੋ ਲੋੜ ਪੈਣੀ ਹੈ, ਜਿੰਨਾ ਜਿੰਨਾ ਵੀ ਚੀਜ਼ਾਂ ਦੀ ਜਾਂ ਜਿਸ ਜਿਸ ਵੀ ਆਰਟ ਦੀ, ਉਹ ਸਭ ਕੁਝ ਉੱਥੋਂ ਜਾ ਕੇ ਸਿੱਖਣ ਨੂੰ ਮਿਲਦਾ ਰਿਐਲਿਟੀ ਸ਼ੋਅ ਤੋਂ।
ਸਾਹਿਲ ਜੀ, ਤੁਹਾਡਾ ਇੱਕ ਗੀਤ ਸੀ ਗਦਰ ਟੂ ਫਿਲਮ ਦਾ, ਚਲੋ ਇਸ਼ਕ ਮੇਂ ਪੜ ਜਾਤੇ ਹੈਂ,
ਜੀ ਹਾਂਜੀ ਹਾਂਜੀ, ਹਮ ਹਮ ਦੋਨੋਂ ਕਾ ਥਾ, ਨਾਲ ਨੀਤੀ ਮੋਹਨ ਜੀ ਨੇ ਗਾਇਆ ਹੈਗਾ ਉਹ।
ਤੇ ਮੈਂ ਚਾਹੁੰਦਾ ਵੀ ਸਾਡੇ Punjabi Tribune ਦੇ ਦਰਸ਼ਕਾਂ ਲਈ ਤੁਸੀਂ ਪਲੀਜ਼ ਜ਼ਰੂਰ।
ਜੀ ਬੇਸ਼ੱਕ ਬੇਸ਼ੱਕ।
जो भी फैसला है तेरा तू मुझको बता दे, जो नसीब में है लिखा उस शख्स से मिला दे, मिला दे, मिला दे। मैं दुआ के बाद जब भी आँखों को खोलूं, मेरे हमनवा का मुझे चेहरा दिखा दे, चेहरा तो दिखा दे, फिर से एक बार उजड़ जाते हैं, फिर से एक बार उजड़ जाते हैं, चल तेरे इश्क में पड़ जाते हैं, चल तेरे इश्क में पड़ जाते हैं।
ਇਹ ਮੈਨੂੰ ਦੱਸੋ, ਮਿਊਜ਼ਿਕ ਵਿੱਚ ਕਰੀਅਰ ਬਣਾਉਣ ਬਾਰੇ ਤੁਹਾਡਾ ਕਦੋਂ ਖਿਆਲ ਆਇਆ? ਕਿਉਂਕਿ ਗੁੜ੍ਹਤੀ ਤੁਹਾਨੂੰ ਵਿਰਾਸਤ ਦੇ ਵਿੱਚ ਸੀ, ਅੱਗੇ ਕਿਉਂ ਲੱਗਿਆ ਵੀ ਇਹਨੂੰ ਐਜ਼ ਅ ਪ੍ਰੋਫੈਸ਼ਨ ਅੱਗੇ ਇਹਨੂੰ ਚੂਜ਼ ਕਰੀਏ, ਮਤਲਬ ਮਿਊਜ਼ਿਕ ਨੂੰ?
ਜੀ, ਇਹ ਪ੍ਰੋਫੈਸ਼ਨ ਦੀਦੀ ਨੂੰ ਦੇਖ ਦੇਖ ਕੇ ਆਇਆ ਜੀ, ਕਿ ਐਜ਼ ਪ੍ਰੋਫੈਸ਼ਨ ਵੱਡੀ ਭੈਣ ਗੁਰਲੇਜ਼ ਉਹਨਾਂ ਨੂੰ ਦੇਖ ਕੇ, ਉਹਨਾਂ ਨੂੰ ਦੇਖ ਕੇ ਇਹ ਸਾਡੇ ਵੀ ਮਨ 'ਚ ਆਇਆ ਕਿ ਇਸ ਇੰਡਸਟਰੀ।
ਅੱਛਾ ਜੀ।
ਮੈਂ ਜਦੋਂ ਡੀ ਏ ਵੀ ਚੰਡੀਗੜ੍ਹ ਮੈਂ ਪੜ੍ਹਦਾ ਹੁੰਦਾ ਸੀਗਾ, ਮੈਂ ਆਈ ਪੀ ਐਸ ਦੀ ਟ੍ਰੇਨਿੰਗ ਲੈਂਦਾ ਰਿਹਾ ਗਾ।
ਅੱਛਾ, ਤੁਸੀਂ ਚੰਡੀਗੜ੍ਹ 'ਚ ਹੀ ਤੁਹਾਡੀ ਹੈਗੀ ਹੈ ਸਟੱਡੀ ਜਿਹੜੀ ਚੰਡੀਗੜ੍ਹ ਤੋਂ?
ਹਾਂ, ਮੇਰਾ ਹਾਂਜੀ, ਮੈਂ ਇੱਕ ਸਾਲ ਡੀ ਏ ਵੀ ਚੰਡੀਗੜ੍ਹ 'ਚ ਪੜ੍ਹਿਆ ਗਾ ਅਤੇ ਉਦੋਂ ਉਸ ਟਾਈਮ 'ਤੇ ਮੈਂ ਆਈ ਪੀ ਐਸ ਦੀ ਮੈਂ ਟ੍ਰੇਨਿੰਗ ਵੀ ਕਰਦਾ ਰਿਹਾ ਇੱਥੇ, ਮਤਲਬ ਕੋਚਿੰਗ ਸੈਂਟਰ ਮੈਂ ਜਾਂਦਾ ਹੁੰਦਾ ਸੀਗਾ। ਮੇਰੇ ਇੱਦਾਂ ਸੀ, ਗੱਡੀ 'ਚ ਜਾਈਏ, ਮੇਰੇ ਮਿੱਤਰ ਨੇ ਐਟ ਪ੍ਰੈਜ਼ੈਂਟ ਉਹ ਡੀ ਸੀ ਲੱਗੇ ਹੋਏ ਨੇਗੇ। ਮੈਂ ਕਿਹਾ ਯਾਰ ਵੀ ਤੈਨੂੰ ਸਾਰਾ ਕੁਝ ਯਾਦ ਹੋ ਜਾਂਦਾ, ਮੈਨੂੰ ਕਿਉਂ ਨਹੀਂ ਹੁੰਦਾ? ਅੱਛਾ, ਉਹਨੇ ਗੱਲ ਸੁਣੀ ਅਤੇ ਦੋ ਚਾਰ ਪੰਜ ਮਿੰਟ ਬੀਤੇ, ਦਸ ਮਿੰਟ ਬੀਤੇ, ਉਸ ਤੋਂ ਬਾਅਦ ਕੋਈ ਗੱਡੀ 'ਚ ਗਾਣਾ ਚੱਲਿਆ ਅਤੇ ਮੈਂ ਸਾਰਾ ਗਾਣਾ ਗਾਤਾ। ਕਹਿੰਦਾ ਤੈਨੂੰ ਤਾਂ ਨਹੀਂ ਯਾਦ ਹੁੰਦਾ, ਮੇਰਾ ਇਹ ਪੈਸ਼ਨ ਆ, ਤੇਰਾ ਇਹ ਪੈਸ਼ਨ ਹੈ, ਤੂੰ ਐਵੇਂ ਕਿਤੇ ਗਲਤ ਫਿਰਦਾ ਗਾ। <laughs> ਸੋ ਮੇਰੇ ਭਰਾ ਨੂੰ thank you ਜਿਹਨੇ ਮੈਨੂੰ ਕਲੀਅਰ ਕੀਤਾ, ਨਹੀਂ ਤਾਂ ਕਿਉਂਕਿ ਹੁੰਦਾ ਨਾ ਜ ਮਾਂ ਪਿਓ ਦਾ ਹੁੰਦਾ ਹੈਗਾ ਵੀ ਪਹਿਲਾਂ ਕੁਛ ਕਰ ਲਓ, ਫਿਰ ਜੋ ਮਰਜ਼ੀ ਕਰੀ ਜਾਇਓ, ਮਤਲਬ ਕਿ ਇੱਕ ਸਿਕਿਉਰ ਲਾਈਫ ਤੁਹਾਡੀ ਹੋ ਜੇ। ਪਰ music ਇੰਡਸਟਰੀ ਇੱਦਾਂ ਦੀ ਹੈ ਕਿ ਸਿਕਿਉਰਿਟੀ ਕੁਛ ਨਹੀਂ ਹੈਗੀ, ਕੋਈ ਵੀ ਆਰਟ ਹੈ ਉਹਦੀ ਸਿਕਿਉਰਿਟੀ ਨਹੀਂ ਹੁੰਦੀ। <laughs> ਜੇ ਤੁਸੀਂ ਫੇਮਸ ਹੋ ਗਏ ਤੇ ਬੱਲੇ ਬੱਲੇ ਆ, ਅਤੇ ਜੇ ਨਹੀਂ ਤਾਂ ਫਿਰ ਰੱਬ ਦੇ ਹਵਾਲੇ ਹੈ ਨਾ। ਸੋ ਇਹ ਗੁੜ੍ਹਤੀ ਜਿਹੜੀ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਜਦੋਂ ਸਾਰੇਗਾਮਾ ਪਾ ਦੇ ਵਿੱਚ ਗਿਆ, ਉਦੋਂ ਬਿਲਕੁਲ ਹੀ ਕਲੀਅਰ ਹੋ ਗਿਆ ਕਿ ਇਹੀ ਕੁਛ ਕਰਨਾ ਗਾ।
ਇਸ ਫੀਲਡ ਵਿੱਚ ਕਿਹੜੀਆਂ ਚੁਣੌਤੀਆਂ ਜਿਹੜੀਆਂ ਤੁਹਾਨੂੰ ਲੱਗੀਆਂ ਵੀ ਬਹੁਤ ਤੁਹਾਨੂੰ ਕੁਝ ਮੁਸ਼ਕਲਾਂ ਦਰਪੇਸ਼ ਰਹੀਆਂ ਹੋਣ, ਜਿਹੜੀ ਤੁਹਾਨੂੰ ਲੱਗਦਾ ਵੀ ਇਹ ਚੁਣੌਤੀਆਂ ਤਕਰੀਬਨ ਹਰ ਸਿੰਗਰ ਨੂੰ ਇਹ ਫੇਸ ਕਰਨੀਆਂ ਪੈਂਦੀਆਂ ਨੇ ਕੁਝ,
ਹਰੇਕ ਦੀਆਂ ਚੁਣੌਤੀਆਂ ਅਲੱਗ-ਅਲੱਗ ਹੁੰਦੀਆਂ ਨੇ ਜੀ। ਸ਼ਾਇਦ ਸਾਨੂੰ ਸਾਡੇ ਲਈ ਚੁਣੌਤੀ ਤਾਂ ਡਿਜੀਟਲ ਪਲੇਟਫਾਰਮ ਹੈ ਜੀ, ਅਸੀਂ ਐਕਟਿਵ ਨਹੀਂ ਹੋ ਪਾਉਂਦੇ ਉਹਦੇ, ਔਰ ਜ਼ਮਾਨਾ ਇੰਟਰਸਟ ਕਹਿ ਲਓ ਕਿ ਬਸ ਐਂ ਹੁੰਦਾ ਕਿ ਠੀਕ ਹੈ ਵੀ ਜੋ ਪਾਤਾ।
ਉਹਦੀ ਕੋਈ ਖਾਸ ਵਜ੍ਹਾ? ਮਤਲਬ ਸੋਸ਼ਲ ਮੀਡੀਆ ਦੇ ਜ਼ਮਾਨੇ ਵਿੱਚ ਜੇ ਮੈਂ ਪੁੱਛਾਂ, ਸ਼ਹਿਨਾਜ਼ ਤੇ ਸਾਹਿਲ ਦੋਨੇ ਸੋਸ਼ਲੀ ਕਿੰਨੇ ਕੁ ਐਕਟਿਵ ਰਹਿੰਦੇ ਹੋ ਤੁਸੀਂ?
ਮੈਂ ਤਾਂ ਜ਼ੀਰੋ ਹੀ ਹਾਂ, ਇਹ ਫਿਰ ਵੀ ਐਕਟਿਵ ਨੇ ਥੋੜ੍ਹੇ ਜਿਹੇ, ਬਟ ਨਾ ਹੁਣ ਤੋਂ ਮੈਂ ਕਰ ਰਿਹਾ ਮੈਂ ਵੀ
ਮੈਂ ਥੋੜ੍ਹਾ ਬਹੁਤ ਐਕਟਿਵ ਰਹਿੰਦਾ ਜੀ।
ਕਿਉਂਕਿ ਅੱਜ ਕੱਲ੍ਹ ਸਰਦਾ ਨਹੀਂ ਜਿੰਨੀ ਦੇਰ ਅਸੀਂ ਸੋਸ਼ਲ ਮੀਡੀਆ ਤੇ
ਐਕਟਿਵ। ਬਿਲਕੁਲ ਬਿਲਕੁਲ
ਨਹੀਂ ਨਹੀਂ, ਸਹੀ ਹੈ ਜੀ।
ਐਕਟਿਵ ਨਾ ਹੋਈਏ, ਤੇ
ਜੀ
ਬਿਲਕੁਲ ਬਿਲਕੁਲ ਬਿਲਕੁਲ, ਉਹੀ ਹੁਣ ਕਰ ਰਹੇ ਹਾਂ ਜੀ, ਹੁਣ ਸੋਸ਼ਲ ਮੀਡੀਆ 'ਤੇ ਵੀ ਐਕਟਿਵ ਹੋ ਰਹੇ ਹਾਂ, ਕਿਉਂਕਿ ਅਸੀਂ ਅਮੂਮਨ ਜਿੱਦਾਂ ਲੋਕ ਮਿਲਦੇ ਨੇ ਨਾ ਕਿ ਵੀ ਹਾਂ ਵੀ ਕੀ ਚੱਲਦਾ ਕੀ ਚੱਲਦਾ, ਫਿਰ ਦੱਸਦੇ ਹਾਂ ਵੀ ਆਹ ਚੱਲ ਰਿਹਾ ਜੀ, ਅੱਜ ਇੱਥੇ ਸ਼ੋਅ ਸੀ, ਅੱਜ ਉੱਥੇ ਸ਼ੋਅ ਆ ਜੀ, ਕੱਲ੍ਹ ਉੱਥੇ ਆ, ਅਗਲੇ ਮਹੀਨੇ ਦਾ ਕੈਲੰਡਰ ਜਦੋਂ ਅਗਲੇ ਨੂੰ ਦੱਸੀਦਾ ਗਾ।
ਉਹ ਤਾਂ ਮਸਟ ਹੈ। ਮਤਲਬ ਕੱਲ੍ਹ ਤੁਹਾਡਾ ਚੰਬਾ 'ਚ ਸ਼ੋਅ ਸੀ ਪਰਸੋਂ
ਜੀ ਜੀ
ਜੀ,
ਉਨੱਤੀ ਨੂੰ,
ਜੀ।
ਪਰਸੋਂ ਚੰਬਾ ਸ਼ੋਅ ਸੀ, ਬਹੁਤ ਬਹੁਤ ਵਧੀਆ ਰਿਹਾ ਜੀ, ਵੈਰੀ ਗੁੱਡ, ਬਹੁਤ ਅੱਛਾ ਰਿਹਾ, ਬਹੁਤ ਪਿਆਰੀ ਪਬਲਿਕ ਸੀ, ਬਹੁਤ ਦਸ ਹਜ਼ਾਰ ਬੰਦਾ ਹੋਏਗਾ ਜੀ ਘੱਟੋ ਘੱਟ, ਔਰ ਬਹੁਤ ਅੱਛਾ ਰਿਹਾ ਸ਼ੋਅ।
ਕਿਵੇਂ ਰਿਹਾ ਤੁਹਾਡਾ ਸ਼ੋਅ? ਅੱਜ ਦੇ ਗੀਤਾਂ ਤੇ ਪੁਰਾਣੇ ਗੀਤਾਂ 'ਚ ਕੀ ਫਰਕ ਮਹਿਸੂਸ ਕਰਦੇ ਹੋ?
ਫਰਕ ਤਾਂ ਇਹ ਹੈ ਜੀ, ਜਿਹੜੇ ਪੁਰਾਣੇ ਗੀਤ ਆ ਤੁਸੀਂ ਜਦੋਂ ਮਰਜ਼ੀ ਸੁਣ ਲਓ, ਤੁਹਾਨੂੰ ਨਵੇਂ ਲੱਗਣੇ ਆ, ਅਤੇ ਅੱਜ ਦੀ ਡੇਟ 'ਚ ਸਾਨੂੰ ਵੀ ਪੰਦਰਾਂ ਦਿਨਾਂ ਬਾਅਦ ਗਾਣਾ ਕਰੋ, ਵੀਹ ਦਿਨਾਂ ਬਾਅਦ ਗਾਣਾ ਕਰੋ, ਮਹੀਨੇ ਬਾਅਦ ਗਾਣਾ ਕਰੋ, ਕਲਾਕਾਰ ਇਸੇ ਦੌੜ 'ਚ ਹੀ ਲੱਗੇ ਹੋਏ ਨੇ, ਹੈ ਨਾ, ਕਿਉਂਕਿ ਸਿਚੁਏਸ਼ਨ ਚੇਂਜ ਹੋ ਗਈ, ਟਾਈਮ ਚੇਂਜ ਹੋ ਗਿਆ।
ਸਦਾਬਹਾਰ।
ਅਤੇ ਪਹਿਲਾਂ ਤਾਂ ਤੁਸੀਂ ਹੁਣ ਆਪਣ ਪਹਿਲਾਂ ਤੁਸੀਂ ਗਾਣੇ ਸੋਚ ਲਓ, ਚਾਹੇ ਜਿਹਦਾ ਵੀ ਮਰਜ਼ੀ, ਤੁਸੀਂ ਅੱਜ ਵੀ ਪੂਰਾ ਸੁਣ ਲਓਗੇ, ਤੁਸੀਂ ਦਸ ਵਾਰੀ ਰੈਗੂਲਰ ਸੁਣ ਲਓਗੇ।
ਇੱਕ ਮੈਂ ਕਿਤੇ ਸੋਸ਼ਲ ਮੀਡੀਆ ਤੇ ਵੇਖ ਰਿਹਾ, ਤੁਸੀਂ ਸ਼ਾਇਦ ਸ਼ਹਿਨਾਜ਼ ਜੀ ਤੁਸੀਂ ਕਿਹਾ ਸੀ ਵੀ ਮੇਰੀ ਇਨਸਪੀਰੇਸ਼ਨ ਮੀਕਾ ਜੀ ਨੇ, ਵਾਕਈ ਨੇ?
ਆ ਮੀਕਾ ਭਾਜੀ ਮੇਰੀ ਇਨਸਪੀਰੇਸ਼ਨ ਆਲਵੇਜ਼ ਵੱਡਾ ਭਰਾ ਹੈ ਜੀ ਆਪਣਾ, ਤੇ ਦਾ ਵੇ ਜਿਵੇਂ ਉਹ ਪਰਫਾਰਮ ਕਰਦੇ ਨੇ ਜਾਂ ਜੋ ਉਹਨਾਂ ਦਾ ਲਾਈਫ ਸਟਾਈਲ ਹੈ, ਮੈਂ ਇੰਸਪਾਇਰਡ ਹਾਂ ਉਹਨਾਂ ਤੋਂ ਕਾਫੀ ਜ਼ਿਆਦਾ।
ਇੱਕ ਸੂਫੀ ਗਾਇ ਗਾਇਕੀ ਦੇ ਵਿੱਚ ਹੀਰ ਤੇ ਰਾਂਝੇ ਦਾ ਜ਼ਿਕਰ ਬਹੁਤ ਜ਼ਿਆਦਾ ਹੁੰਦਾ, ਉਹਦਾ ਕਾਰਨ?
ਸੂਫੀਜ਼ਮ ਕੀ ਹੈ ਜੀ? ਮੁਹੱਬਤ ਹੈ, ਇਸ਼ਕ ਹੈ, ਕਿਸੇ ਨੂੰ ਆਪਣੇ ਮੁਰਸ਼ਦ ਨਾਲ ਹੈ, ਕਿਸੇ ਨੂੰ ਆਪਣੇ ਹਕੀਕੀ ਔਰ ਮਿਜਾਜ਼ੀ ਇਸ਼ਕ ਦੀ ਗੱਲ ਹੈ। ਔਰ ਜਿਹੜਾ ਰਾਂਝਾ ਹੀਰ ਦੀ ਜਿਹੜੀ ਹੀਰ ਮਾਈ, ਜੇ ਆਪਾਂ ਰਾਂਝੇ ਬਾਬੇ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਮਿਸਾਲ ਨੇ ਮੁਹੱਬਤ ਦੀ। ਜਿੰਨੇ ਵੀ ਸਾਡੇ ਬਜ਼ੁਰਗ ਹੋਏ ਨੇ ਉਹ ਮਿਸਾਲ ਨੇ ਮੁਹੱਬਤ ਦੀ ਕਿ ਲੋਕਾਂ ਨੂੰ ਪਿਆਰ ਨਾਲ ਰਹਿਣਾ ਚਾਹੀਦਾ ਹੈ। ਅਸਲ ਤਾਂ ਇਹੀ ਹੈ, ਸਾਡੇ ਗ੍ਰੰਥ ਵੀ ਇਹੀ ਦੱਸਦੇ ਨੇ ਕਿ ਇਨਸਾਨੀਅਤ ਔਰ ਪਿਆਰ ਹੀ ਸਾਰਾ ਕੁਛ ਹੈ ਨਾ, ਉਸ ਤੋਂ ਇਲਾਵਾ ਤਾਂ ਜ਼ਿੰਦਗੀ ਮਤਲਬ ਵਿਅਰਥ ਹੈ। ਤੇ ਇਹ ਜਰਨੀ ਇਹਨਾਂ ਦੇ ਕਿੱਸੇ ਜਿਹੜੇ ਪਪੂਲਰ ਹੋ ਗਏ ਔਰ ਸਭ ਦੀ ਦੁਨੀਆ ਨੇ ਪੜ੍ਹੇ ਆ, ਅਸੀਂ ਵੀ ਪੜ੍ਹੇ ਆ, ਤੁਸੀਂ ਵੀ ਪੜ੍ਹੇ ਆ, ਆਪਣੇ ਸਬਜੈਕਟ ਦੇ ਵਿੱਚ ਪੰਜਾਬੀ ਦੇ ਵਿੱਚ ਇਹ ਸਾਰੇ ਕਿੱਸੇ ਆਪਾਂ ਪੜ੍ਹੇ ਨੇ। ਸੋ ਉੱਥੋਂ ਇਹਦੀ ਅਵੇਅਰਨੈਸ ਹੋਈ। ਸੋ ਇਹਦਾ ਜ਼ਿਕਰ ਜੇ ਆਪਾਂ ਇਹਨਾਂ ਦਾ ਜ਼ਿਕਰ ਨਹੀਂ ਕਰਾਂਗੇ ਤਾਂ ਮੁਹੱਬਤ ਅਧੂਰੀ ਰਹੇਗੀ, ਉਹ ਗੱਲ ਦਾ ਮਤਲਬ ਹੀ ਕੋਈ ਨਹੀਂ ਅਗਰ ਆਪਾਂ ਗੱਲ ਕਰ ਰਹੇ ਹਾਂ।
ਪੰਜਾਬੀ ਫਿਲਮ ਯਾਰਾ ਵੇ ਦਾ ਇੱਕ ਗੀਤ ਵੀ ਬਹੁਤ ਮਕਬੂਲ ਹੋਇਆ, ਉਹ ਵੀ ਸਾਡੇ ਦਰਸ਼ਕਾਂ ਨੂੰ ਜੇ।
ਤੁਸੀਂ ਜਦ ਹੱਸਦੇ ਹੋ ਸੱਜਣਾ, ਹਾਂਜੀ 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 ਹਾਂਜੀ, ਉਹ ਗਾਣਾ ਬਹੁਤ ਚੱਲਿਆ ਜੀ ਉਹ, ਬਟ ਸ਼ਾਇਦ ਸਾਡੇ ਪਿਆਰੇ ਲੋਕਾਂ ਨੂੰ ਹਾਲੇ ਪਤਾ ਨਹੀਂ ਕਿ ਉਹ ਗਾਣਾ ਸਾਡਾ ਹੈ, ਤੇ ਬਟ ਅੱਜ ਤੁਸੀਂ ਵੀ ਦੱਸ ਦਿਓ ਤੇ ਮੈਂ ਵੀ ਦੱਸ ਦਿੰਦਾ।
ਹਾਂਜੀ ਹਾਂਜੀ, ਬਿਲਕੁਲ। ਜੀ ਜੀ ਜੀ, ਬਿਲਕੁਲ ਬਿਲਕੁਲ ਜੀ, ਹੋ ਜਾਣ ਤਾਂ ਦਰਸ਼ਕਾਂ ਦੇ ਸਾਡੇ।
ਹਾਂ ਬਿਲਕੁਲ ਬਿਲਕੁਲ ਜੀ।
ਤੁਸੀਂ ਜਦ ਹੱਸਦੇ ਹੋ ਸੱਜਣਾ ਸਾਡੇ ਸੀਨੇ ਠੰਡ ਪੈਂਦੀ, ਕਿ ਸਾਡਾ ਦਿਨ ਨਹੀਂ ਚੜ੍ਹਦਾ ਉਹ ਜਦ ਤੱਕ ਤੱਕੀਏ ਨਾ ਤੁਹਾਨੂੰ, ਸਾਡੇ ਲਈ ਤਾਂ ਦੁਪਹਿਰੇ ਵੀ ਉਦੋਂ ਤੱਕ ਰਾਤ ਹੀ ਰਹਿੰਦੀ। ਤੁਸੀਂ ਜਦ ਹੱਸਦੇ ਹੋ ਸੱਜਣਾ ਸਾਡੇ ਸੀਨੇ ਠੰਡ ਪੈਂਦੀ।
ਸ਼ਹਿਨਾਜ਼ ਜੀ, ਬਹੁਤ ਖੂਬ। ਸ਼ਹਿਨਾਜ਼ ਜੀ, ਤੁਹਾਡਾ ਜਿਹੜਾ ਬ੍ਰੈਸਲੇਟ ਲੱਗ ਪਾਇਆ ਹੋਇਆ ਹੈ, ਇਹ ਸਲਮਾਨ ਖਾਨ ਉਹਨਾਂ ਦੇ ਵੀ ਪਾਇਆ ਹੁੰਦਾ ਹੈ, ਇਹ ਕੋਈ ਖਾਸ?
ਹਾਂਜੀ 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 ਹਾਂਜੀ। ਇਹ ਜੀ ਮੈਂ ਇੱਕ ਜਗ੍ਹਾ ਤੇ ਮੈਂ ਪਰਫਾਰਮ ਕੀਤਾ ਸੀਗਾ ਔਰ ਸਲਮਾਨ ਸਰ ਨੇ ਖੁਸ਼ ਹੋ ਕੇ ਮੈਨੂੰ ਗਿਫਟ ਕੀਤਾ ਸੀਗਾ ਇੱਕ ਇਹ ਔਰ ਇੱਕ ਘੜੀ, ਇੱਕ ਵਾਚ ਗਿਫਟ ਕੀਤੀ ਸੀ। ਯੈਸ।
ਸਾਹਿਲ, ਮੈਂ ਤੁਹਾਨੂੰ ਵੀ ਗੁਜ਼ਾਰਿਸ਼ ਕਰੂੰਗਾ ਵੀ ਤੁਸੀਂ ਵੀ ਆਪਣਾ ਇੱਕ ਪਸੰਦੀਦਾ ਗੀਤ ਜਿਹੜਾ ਤੁਹਾਨੂੰ ਲੱਗਦਾ ਵੀ ਪਲੀਜ਼ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਠੀਕ ਹੈ ਜੀ, ਜ਼ਰੂਰ ਸੁਣਾ ਦਿੰਦੇ ਗਾਣਾ ਤੁਹਾਨੂੰ। ਇਹੀ ਸੁਣਾ ਦਾਂ
ਇੱਕ ਤੁਹਾਡੀ ਕਾਫੀ ਐਲਬਮ ਹੈ, ਉਹਦੇ ਚੋਂ ਕੋਈ ਗੀਤ ਸੁਣਾ ਦਿਓ ਜੇ।
ਜੀ?
ਮੁਰਸ਼ਦ ਮੁਰਸ਼ਦ।
ਹਾਂਜੀ, ਅਸੀਂ ਕਾਫੀ ਐਲਬਮ 'ਚ ਸਾਡਾ ਗਾਣਾ ਜੀ ਜੋਗੜਾ, ਅਸੀਂ ਦੋਨੋਂ ਭਰਾ ਇਕੱਠੇ ਸੁਣਾ ਦਿੰਦੇ।
ਹਾਂਜੀ, ਜੋ
ਓ ਰਾਂਝਾ ਜੋਗੜਾ ਬਣਿਆ ਆ, ਓ ਰਾਂਝਾ ਜੋਗੜਾ ਬਣਿਆ ਆ,
ਰਾਂਝਾ ਜੋਗੜਾ ਬਣਿਆ ਆ,
ਮੱਥੇ ਵਾਲੀ ਕੁੰਡਲ ਸਜਾਇਆ,
ਤੈਨੂੰ ਤਰਸ ਰਤਾ ਨਹੀਂ ਆਇਆ।
ਥੱਕ ਗਈਆਂ ਉਡੀਕ ਚ ਅੱਖੀਆਂ ਵੇ ਰਾਂਝਾ
ਰਾਂਝਾ ਜੋਗੜਾ, ਰਾਂਝਾ ਜੋਗੜਾ, ਰਾਂਝਾ ਜੋਗੜਾ ਬਣਿਆ ਆ।
ਰਾਂਝਾ ਵੇ ਅਸੀਂ ਕੀ ਤੇਰੇ ਕੁਝ ਨਹੀਂ ਲੱਗਦੇ ਵੇ,
ਕੁਝ ਨਹੀਂ ਲੱਗਦੇ ਵੇ, ਕੁਝ ਨਹੀਂ ਲੱਗਦੇ,
ਉਹ ਲਾ ਕੇ ਅੱਖੀਆਂ ਤੁਰ ਗਿਆ ਢੋਲਾ ਵੇ,
ਵੇ ਤਾਨੇ ਮਿਹਣੇ ਦੇਵੇ ਜੱਗ।
ਇਹਨੂੰ ਪੁੱਛੋ ਕੀ ਹਾਲ ਬਣਾਇਆ,
ਰਾਂਝਾ ਜੋਗੜਾ, ਰਾਂਝਾ ਜੋਗੜਾ,
ਓ ਰਾਂਝਾ ਜੋਗੜਾ ਬਣਿਆ ਆ।
ਸ਼ਹਿਨਾਜ਼ ਜੀ, ਅੱਜ ਕੱਲ੍ਹ ਨਿੰਜਾ ਨਾਲ ਤੁਹਾਡਾ ਇੱਕ ਗੀਤ ਬਹੁਤ ਮਕਬੂਲ ਹੋ ਰਿਹਾ, ਬਹੁਤ ਚਾਰਟ ਬਸਟਰ ਹੈ ਮਤਲਬ ਗਾਣਾ ਹੀਰ, ਉਹ ਵੀ ਜੀ ਉਹਦੀਆਂ ਵੀ ਦੋ ਸਤਰਾਂ ਸਾਨੂੰ ਸੁਣਾ ਦਿਓ ਤਾਂ। ਤੇ ਉਸ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਨਿੰਜਾ ਨਾਲ ਤੁਹਾਡੀ ਕੋਲੈਬੋਰੇਸ਼ਨ ਕਿਵੇਂ ਹੋਈ, ਮਤਲਬ ਕਿਵੇਂ ਸਾਂਝ ਪਈ ਤੁਹਾਡੀ ਵੀ ਇਹ ਗੀਤ ਅਸੀਂ ਕਰਨਾ ਹੈ?
ਨਿੰਜਾ ਜੀ ਮੇਰੇ ਮਤਲਬ ਮੇਰਾ ਦੋਸਤ ਨੇ, ਮੇਰੇ ਭਰਾ ਨੇ ਵੱਡੇ ਉਹ। ਅਸੀਂ ਕਾਲਜ ਇਕੱਠੇ ਪੜ੍ਹਦੇ ਰਹੇ ਹਾਂ ਔਰ ਜਦੋਂ ਸਟਾਰਟਿੰਗ ਵਾਲੀ ਜਰਨੀ ਹੈ ਜਿਹੜੀ ਸਾਡੀ ਉਹ ਇਕੱਠਿਆਂ ਦੀ ਹੈ। ਕਾਲਜ 'ਚ ਪੜ੍ਹਨਾ ਔਰ ਰਿਆਜ਼ ਮਿਹਨਤ ਵੀ ਅਸੀਂ ਇਕੱਠੇ ਕਰਦੇ ਰਹੇ ਹਾਂਗੇ ਔਰ ਯੂਥ ਫੈਸਟੀਵਲ ਜਿੱਦਾਂ ਸਾਡੇ ਕਾਲਜ 'ਚ ਹੁੰਦੇ ਨੇਗੇ ਅਤੇ ਉਹ ਦੋ ਦੋ ਤਿੰਨ ਤਿੰਨ ਮਹੀਨੇ ਪ੍ਰੈਕਟਿਸ ਕਰਨੀ, ਅਸੀਂ ਇਕੱਠੇ ਸਮਾਂ ਬਹੁਤ ਚੰਗਾ ਮਾੜਾ ਅਸੀਂ ਸਪੈਂਡ ਕੀਤਾ। ਉਦੋਂ ਦੀ ਯਾਰੀ ਹੈ ਸਾਡੀ ਅਤੇ ਪੰਦਰਾਂ ਸਾਲ ਹੋ ਗਈ ਜੀ ਸਾਡੀ ਦੋਸਤੀ ਨੂੰ। ਅਤੇ ਨਿੰਜੇ ਵੀਰੇ ਦੀ ਇੱਛਾ ਸੀਗੀ ਕਿ ਕੁਛ ਹੀਰ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹੀਰ ਅਤੇ ਰਾਂਝੇ ਦਾ ਜ਼ਿਕਰ ਹੁੰਦਾ ਅਤੇ ਉਹ ਨਿੰਜਾ ਵੀਰਾ ਹੀਰ ਬਹੁਤ ਪੜ੍ਹਦੇ ਨੇ। ਉਹ ਹੀਰ ਨਾਲ ਕਹਿ ਲਓ ਕਿ ਜੇ ਕਿਸੇ ਬੰਦੇ ਨੂੰ ਇਸ਼ਕ ਹੁੰਦਾ ਨਾ ਕਿਸੇ ਸਬਜੈਕਟ ਨਾਲ, ਤੇ ਉਸ ਬੰਦੇ ਨੂੰ ਹੈਗਾ ਹੀਰ ਮਾਈ ਨਾਲ। ਸੋ ਅਸੀਂ ਗੁਣਗੁਣਾ ਰਹੇ ਸੀ ਇੱਦਾਂ ਅਤੇ ਹੀਰ ਤੋਂ ਜਰਨੀ ਬਣ ਗਈ ਹੀਰ ਗਾਣੇ ਦੀ, ਜਿਹੜਾ ਤੁਸੀਂ ਹੁਣ ਸੁਣ ਰਹੇ ਹੋਗੇ। ਫਿਰ ਉਹਨੂੰ ਐਡਨ ਨੇ ਮਿਊਜ਼ਿਕ ਕੀਤਾ ਔਰ ਰਾਜਾ ਜੀ ਨੇ ਲਿਖਿਆ, ਕੰਪੋਜ਼ ਕੀਤਾ। ਔਰ ਬੇਸਿਕਲੀ ਇਹ ਇੱਕ ਚੰਗਾ ਗਾਣਾ ਅਸੀਂ ਦੋਨਾਂ ਭਰਾਵਾਂ ਨੇ ਮਿਲ ਕੇ ਇੱਕ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਉਹਦੇ ਵੀ ਦੋ ਬੋਲ ਹੋ ਜਾਣ ਹੀਰ ਦੇ।
ਹੀਰੇ ਢੂੰਡੇ ਤੁਝੇ ਨੂੰ ਰਾਂਝਾ ਦਿਸਦਾ ਨਹੀਂ, ਮੱਥਾ ਇਸ਼ਕੇ ਨਾ ਲਾਵੇ ਛੱਡੇ ਕੱਖ ਦਾ ਵੀ ਨਹੀਂ।
ਇਹਨੇ ਰਾਂਝੇ ਕਈ ਬਣਾਏ, ਕਈ ਹੀਰਾਂ ਨੂੰ ਰੁਲਾਏ,
ਇਹਦੀ ਸਮਝ ਨਾ ਆਏ ਕਈ ਕਮਲੇ ਬਣਾਏ।
ਜਿਹਦੀ ਵੰਝਲੀ ਨੂੰ ਸੁਣ ਹੀਰੇ ਤੂੰ ਖੋ ਗਿਆ।
ਹੀਰੇ ਆਖਦੀ ਵੇ ਜੋਗੀਆ, ਝੂਠ ਬੋਲੇ ਤੂੰ, ਝੂਠ ਬੋਲੇ ਤੂੰ।
ਵੇ ਜੋਗੀਆ
ਸਾਨੂੰ ਸਮਾਂ ਦੇਣ ਲਈ ਅਖ਼ਤਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
Thank you ਜੀ।
ਦਰਸ਼ਕੋ, ਪੰਜਾਬੀ ਟ੍ਰਿਬਿਊਨ ਨੂੰ ਇਸੇ ਤਰ੍ਹਾਂ ਸੋਸ਼ਲ ਮੀਡੀਆ ਪਲੇਟਫਾਰਮਸ ਉੱਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ।